ਬਹੁਤ ਮੁਬਾਰਕਬਾਦ ਜੀ। ਅੱਜ ਸੰਜੀਵ ਸ਼ਰਮਾ ਜੀ, ਜੋ ਕਿ ਸਾਡੀ ਭੈਣ ਜੀ ਨੀਲਮ ਜੀ ਔਰ ਵਿਵੇਕ ਜੀ ਇਹਨਾਂ ਦੇ ਰਿਲੇਟਿਵ ਹੈ, ਔਰ ਇਹਨਾਂ ਨੇ ਫਾਸਟ ਫੂਡ ਦਾ ਜਿਹੜਾ ਖੋਲ੍ਹਿਆ ਹੈਗਾ ਸਾਰਾ ਇੱਕ ਹੱਬ, ਔਰ ਬਹੁਤ ਅ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਔਰ ਇਹਨਾਂ ਨੂੰ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਸਾਡੇ ਐਮਐਲਏ ਸਾਹਿਬ ਘੁੰਮਣ ਸਾਹਿਬ, ਜੋ ਮੇਰੇ ਬਹੁਤ ਹੀ ਛੋਟੇ ਭਰਾ ਹੈ, ਸਾਡੇ ਬੱਚੇ ਵੀ ਹੈ, ਇਹਨਾਂ ਦੇ ਫਾਦਰ ਸਾਹਿਬ ਨਾਲ ਮੇਰਾ ਬਹੁਤ ਪਿਆਰ ਹੈ ਔਰ ਦਸੂਹੇ ਵਾਸਤੇ ਇੱਕ ਬਹੁਤ ਮੈਨੂੰ ਮੇਰੀ ਅਟੈਚਮੈਂਟ ਹੈ, ਕਿਉਂਕਿ ਜਦੋਂ ਮੈਂ ਪੰਜਾਬ ਪੁਲਿਸ ਦੇ ਵਿੱਚ as a A S I assistant sub inspector join ਕੀਤਾ, ਪਹਿਲੀ ਪੋਸਟਿੰਗ ਮੇਰੀ ਇੱਥੇ ਹੋਈ ਸੀ। ਜਿਹੜੇ ਪਹਿਲੇ ਦੋਸਤ ਸੀ ਮੇਰੇ ਐਮਐਲਏ ਸਾਹਿਬ ਦੇ ਫਾਦਰ ਸੀਗੇ ਘੁੰਮਣ ਸਾਹਿਬ। ਧੰਨਵਾਦ।
ਅੱਜ ਸਾਡੇ ਦਸੂਹਾ ਸ਼ਹਿਰ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸ਼ਰਮਾ ਪਰਿਵਾਰ ਵੱਲੋਂ ਜਿੱਥੇ ਅਹ, ਦਸੂਹਾ ਵਾਸੀਆਂ ਨੂੰ ਬੜੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਸੀਗੀਆਂ ਤੇ ਖਾਣੇ ਦੇ ਖੇਤਰ ਦੇ ਵਿੱਚ, ਜਿੱਥੇ ਸਾਡੇ ਬਾਊ ਜੀ ਦੇ ਨਾਂ ਦੇ ਉੱਤੇ ਫੌਜੀ ਦਾ ਢਾਬਾ ਬੜਾ ਮਸ਼ਹੂਰ ਹੈ, ਸ਼ਰਮਾ ਢਾਬਾ, ਔਰ ਅੱਜ ਇਹਨਾਂ ਦੇ ਪਰਿਵਾਰ ਦੀ ਹੋਰ ਤਰੱਕੀ ਹੋਈ ਹੈ ਔਰ ਟੇਸਟੀ ਟਰੀਟ ਨਾਂ ਦਾ ਜਿਹੜਾ ਇੱਕ ਆਪਣਾ ਕਾਰੋਬਾਰ ਬੱਚੇ ਖਾਣ ਪੀਣ ਵਾਸਤੇ ਖੋਲ੍ਹਿਆ ਗਿਆ। ਔਰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸਾਰੇ ਸ਼ਰਮਾ ਪਰਿਵਾਰ ਨੂੰ ਬਹੁਤ-ਬਹੁਤ ਵਧਾਈ ਦੇਣਾ ਔਰ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਿ ਇਹਨਾਂ ਦਾ ਜਿਹੜਾ ਕਾਰੋਬਾਰ ਹੈ ਉਹ ਬਹੁਤ ਜ਼ਿਆਦਾ ਤਰੱਕੀ ਕਰੇ ਔਰ ਚੰਗਾ ਜਿਹੜਾ ਇਹ ਖਾਣ ਪੀਣ ਵਾਲਾ ਸਮਾਨ ਹੈ ਸਾਡੇ ਦਸੂਹਾ ਵਾਸੀਆਂ ਨੂੰ ਇਹ ਖਾਣ ਨੂੰ ਦੇਣ ਔਰ ਪਰਮਾਤਮਾ ਇਹਨਾਂ ਦੀ ਹੋਰ ਚੜ੍ਹਦੀ ਕਲਾ ਕਰੇ, ਹੋਰ ਇਹੋ ਜਿਹੇ ਹਜ਼ਾਰਾਂ ਸ਼ੋਅ ਰੂਮ ਜਿਹੜੇ ਆ ਉਹ ਖੋਲ੍ਹੇ ਜਾਣ। ਸੋ ਸ਼ਰਮਾ ਪਰਿਵਾਰ ਨੂੰ, ਇਹਨਾਂ ਦੇ ਸਾਰੇ ਇਹ ਭਰਾਵਾਂ ਨੂੰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ।
ਇਹ ਅ, ਜਿਹੜਾ ਦਸੂਹਾ ਸ਼ਹਿਰ ਦੇ ਵਿੱਚ ਨਵਾਂ ਟੇਸਟੀ ਟ੍ਰੀਟ ਖੁੱਲਿਆ ਆ, ਜਿਹਦੇ ਮਾਲਕ ਸੰਜੀਵ ਸ਼ਰਮਾ ਜੀ ਹੈ ਤੇ ਬੇਟਾ ਲਕਸ਼ਿਤ, ਬੜਿਆ ਬੜੇ ਸਾਲਾਂ ਤੋਂ ਦੇਖ ਰਿਹਾ, ਬੜੀ ਮਿਹਨਤ ਨਾਲ ਕੰਮ ਕਰਦੇ ਆ ਤੇ ਬੜੇ ਅੱਛੇ ਭਾਵਨਾ ਨਾਲ ਅੱਛੀ ਚੀਜ਼ ਲੋਕਾਂ ਨੂੰ ਸਰਵ ਕਰਨ ਦੀ ਭਾਵਨਾ ਰੱਖਦੇ ਆ ਤੇ ਉਸ ਹਿਸਾਬ ਨਾਲ ਲੋਕਾਂ ਦਾ ਅੱਛਾ ਇਹਨਾਂ ਨੂੰ ਆਸ਼ੀਰਵਾਦ ਮਿਲੇਗਾ। ਔਰ ਮੇਰੀਆਂ ਬਹੁਤ ਸਾਰੀਆਂ ਸ਼ੁਭਕਾਮਨਾ ਤੇ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ, ਸ਼ਹਿਰ ਵਾਲਿਆਂ ਨੂੰ, ਖਾਸ ਕਰਕੇ ਦਸੂਹੇ ਵਾਲਿਆਂ ਨੂੰ।
ਸਰ, ਸਾਨੂੰ ਪਤਾ ਲੱਗਾ ਤੁਸੀਂ ਕ੍ਰਿਸ਼ਨ ਭਗਵਾਨ ਜੀ ਦੇ ਭਜਨ ਵੀ ਬਹੁਤ ਵਧੀਆ ਗਾਉਂਦੇ ਹੋ, ਕੋਈ ਦੋ ਸ਼ਬਦ ਗਾ ਕੇ ਦਿਖਾ ਦਿਓ।
ਅੱਛਾ, ਭਗਵਾਨ ਕ੍ਰਿਸ਼ਨ ਦੇ। ਮਾਤਾ ਯਸ਼ੋਦਾ ਹਰਿ ਕੋ ਪੁਕਾਰੇ, ਹੇ ਨਾਥ ਨਾਰਾਇਣ ਵਾਸੁਦੇਵਾ, द्वारे खड़े गोप बुला रहे हैं, हे कृष्ण हे यादव हे सखे। ਜੈ ਸ਼੍ਰੀ ਕ੍ਰਿਸ਼ਨ।
ਜੀ, ਸ਼ਰਮਾ ਢਾਬਾ ਵਾਲਿਆਂ ਦੇ ਬੇਟਿਆਂ ਨੇ ਅੱਜ ਸ਼ਰਮਾ ਢਾਬਾ ਦੇ ਸਾਹਮਣੇ ਟੇਸਟੀ ਟਰੀਟ, ਜਿੰਨੀਆਂ ਵੀ ਸ਼ਹਿਰ ਦੀਆਂ ਜਿਹੜੀਆਂ ਚੀਜ਼ਾਂ ਨਹੀਂ ਵੀ ਮਿਲਦੀਆਂ ਸ਼ਹਿਰ ਦੇ ਵਿੱਚੋਂ, ਜਲੰਧਰੋਂ ਜਾ ਕੇ ਮਿਲਦੀਆਂ ਨੇ, ਉਹ ਅੱਜ ਟੇਸਟੀ ਟਰੀਟ ਤੋਂ ਸ਼ਰਮਾ ਢਾਬੇ ਵਾਲਿਆਂ ਨੇ ਅੱਜ ਇੱਕ ਮਾਲ ਦੇ ਵਿੱਚ ਖੋਲ੍ਹਿਆ ਆਪਣਾ ਲੈ ਕੇ। ਇਹ ਬੜੀ ਖੁਸ਼ੀ ਦਾ ਦਿਹਾੜਾ ਹੈ, ਕਿਉਂਕਿ ਦਸੂਹਾ ਲਵਾ- ਨਿਵਾਸੀਆਂ ਨੂੰ ਇਸ ਚੀਜ਼ ਦੀ ਬਹੁਤ ਲੋੜ ਸੀ। ਮੈਂ ਸ਼ਰਮਾ ਢਾਬੇ ਵਾਲਿਆਂ ਦਾ ਤੇ ਟੇਸਟੀ ਟਰੀਟ ਦਾ ਅੱਜ ਉਦਘਾਟਨ ਹੋਇਆ ਹੈ। ਮੈਨੂੰ ਬੜੀ ਖੁਸ਼ੀ ਜ਼ਾਹਿਰ ਹੋਈ ਹੈ। ਮੈਂ ਸਾਰੇ ਸ਼ਹਿਰ ਵਾਸੀਆਂ ਵੱਲੋਂ ਵੀ ਇਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਹੁਣ ਸਾਨੂੰ ਜਲੰਧਰ ਜਾਣ ਦੀ ਲੋੜ ਨਹੀਂ, ਦਸੂਹੇ 'ਚ ਹੀ ਹਰ ਚੀਜ਼ ਤੁਹਾਨੂੰ ਮਿਲੇਗੀ। ਖਾਣ ਪੀਣ ਦੀ, ਫੋਰਨ ਦੀਆਂ ਜਿੰਨੀਆਂ ਵੀ ਚੀਜ਼ਾਂ ਨੇ, ਸਾਰੀਆਂ ਇੱਥੇ ਉਪਲਬਧ ਹੋਣਗੀਆਂ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜੈ ਹਿੰਦ, ਜੈ ਭਾਰਤ।
ਹਾਂਜੀ, ਮੈਂ ਸੰਜੀਵ ਸ਼ਰਮਾ, ਪ੍ਰੋਪਰਾਈਟਰ, ਸ਼ਰਮਾ ਵੈਸ਼ਨੋ ਢਾਬਾ। ਅੱਜ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਇੱਕ ਆਪਣੇ ਨਵੇਂ ਫੂਡ ਕੋਰਟ ਦਾ, ਨਵੇਂ ਜਿਹੜੇ ਸਨੈਕਸ ਦੇ ਕੰਮ ਦਾ ਸ਼ੁਰੂਆਤ ਕਰਦੇ ਹੋਏ ਵੀ ਬੜਾ ਅੱਛਾ ਲੱਗ ਰਿਹਾ। ਔਰ ਮਤਲਬ ਮੈਂ ਆਏ ਹੋਏ ਸਾਰੇ ਆਪਣੇ ਜਿੰਨੇ ਵੀ ਮੇਰੇ ਸੱਜਣ, ਯਾਰ, ਦੋਸਤ, ਫੈਮਿਲੀ, ਰਿਲੇਟਿਵ, ਸਭ ਦਾ ਬਹੁਤ thanks ਕਰਦਾ ਤੇ ਖਾਸ ਕਰਕੇ ਮੰਤਰੀ ਬਲਕਾਰ ਸਿੰਘ, ਲੋਕਲ ਬੋਡੀ ਮਿਨਿਸਟਰ, ਐਂਡ ਸਾਡੇ ਲੋਕਲ ਐਮਐਲਏ ਸਰਦਾਰ ਕਰਮਜੀਤ ਸਿੰਘ ਘੁੰਮਣ ਦਾ ਵੀ ਬਹੁਤ ਧੰਨਵਾਦ ਕਰਦਾ ਵੀ ਉਹਨਾਂ ਨੇ ਆਪਣਾ ਕੀਮਤੀ ਸ਼ਡਿਊਲ ਚੋਂ ਟਾਈਮ ਕੱਢ ਕੇ ਸਾਡੇ ਇੱਥੇ ਆ ਕੇ ਸਾਨੂੰ ਮਾਣ ਬਖਸ਼ਿਆ ਤੇ ਸਾਨੂੰ ਜਿਹੜਾ ਬਹੁਤ ਅੱਛਾ ਲੱਗਾ ਵੀ ਉਹ ਇੱਥੇ ਸਾਡੇ ਨਵੀਂ ਓਪਨਿੰਗ ਟੇਸਟੀ ਟ੍ਰੀਟਸ ਬਾਏ ਸ਼ਰਮਾ ਵੈਸ਼ਨੋ ਢਾਬਾ ਤੇ ਆਏ ਤੇ ਸਾਨੂੰ ਆ ਕੇ ਆਸ਼ੀਰਵਾਦ ਦੇ ਕੇ ਗਏ।